ਪਰਵਾਹ ਨਹੀਂ ਹੁੰਦੀ। ਮੌਸਮ ਖਰਾਬ ਹੈ, ਜਿਹੋ ਜਿਹਾ ਮੌਸਮ ਦੇ ਬਾਰਿਸ਼ ਦਾ ਸਮਾਂ, ਇੱਕ ਅੱਧੇ ਬੁਲਾਰੇ ਨੇ, ਦੋ ਬੁਲਾਰਿਆਂ ਨੇ ਦੋ ਦੋ ਚਾਰ ਚਾਰ ਮਿੰਟ ਤੁਹਾਡੇ ਨਾਲ ਆਪਣੀ ਗੱਲਬਾਤ ਸਾਂਝੀ ਕਰਕੇ ਪੁਤਲੇ ਫੂਕ ਕੇ ਆਪਣਾ ਨਾ ਤਾਂ ਕੋਈ ਪ੍ਰੋਗਰਾਮ ਮੰਗ ਪੱਤਰ ਦੇਣ ਦਾ, ਨਾ ਕੋਈ ਪ੍ਰੋਗਰਾਮ ਆਪਣਾ ਕਿਸੇ ਤਰ੍ਹਾਂ ਦਾ ਕਿਸੇ ਅਫਸਰ ਦਾ ਘਿਰਾਓ ਕਰਨ ਦਾ। ਦੋਵੇਂ ਫੋਰਮਾਂ ਵੱਲੋਂ ਦਿੱਤੇ ਹੋਏ ਸੱਦੇ, ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਸਿਆਸੀ ਰਾਜਨੀਤਿਕ ਮੋਰਚੇ ਵੱਲੋਂ ਇਹ ਪ੍ਰੋਗਰਾਮਾਂ ਚੱਲ ਰਹੇ ਸੰਘਰਸ਼ਾਂ ਦੇ ਦੌਰਾਨ ਜਿਹੜਾ ਤੇਰਾਂ ਫਰਵਰੀ ਨੂੰ ਦਿੱਲੀ ਜਾਣ ਦਾ ਐਲਾਨ ਕੀਤਾ ਹੋਇਆ ਸੀ, ਉਸ ਸੰਬੰਧ ਦੇ ਵਿੱਚ ਜ਼ਿਲ੍ਹਾ ਪਟਿਆਲੇ ਦੇ ਦੋਵੇਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਸਾਡੇ ਸੰਘਰਸ਼ੀ ਲੋਕਾਂ ਨੂੰ ਆਪਣੇ ਹੱਕ ਮੰਗਣ ਵਾਸਤੇ ਆਪਣੇ ਦੇਸ਼ ਦੀ ਰਾਜਧਾਨੀ ਵਿੱਚ ਜਾਣ ਤੋਂ ਰੋਕਿਆ। ਇੱਕ ਰੋਕਣਾ ਹੁੰਦਾ ਕਿ ਸ਼ਾਂਤਮਈ ਤਰੀਕੇ ਨਾਲ ਅਸੀਂ ਇਹਨਾਂ ਲੋਕਾਂ ਨੂੰ ਸੰਘਰਸ਼ ਕਰਨ ਵਾਸਤੇ ਦਿੱਲੀ ਨਹੀਂ ਜਾਣ ਦੇਣਾ। ਸਾਡੇ ਉੱਤੇ ਰੋਕਾਂ ਕਿਸ ਤਰੀਕੇ ਦੀਆਂ ਲੱਗੀਆਂ, ਕਿਸ ਤਰੀਕੇ ਨਾਲ ਸਰਕਾਰ ਨੇ ਸਾਡੇ ਤੇ ਜ਼ਬਰ ਢਾਇਆ, ਅਸੀਂ ਉਸ ਰੋਸ ਦੇ ਵਿੱਚੋਂ, ਕਿਉਂਕਿ ਅੱਜ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਦੇ ਜਿਹੜੇ ਪੁਤਲੇ ਐ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਦੋਵੇਂ ਫੋਰਮਾਂ ਨਾਲ ਜੁੜੇ ਹੋਏ ਲੋਕ ਐ, ਸੰਘਰਸ਼ੀ ਲੋਕ ਐ, ਪੂਰੇ ਦੇਸ਼ ਦੇ ਵਿੱਚ ਇਹ ਪ੍ਰੋਗਰਾਮ ਕੀਤੇ ਜਾ ਰਹੇ। ਕਿਉਂ? ਕਿਉਂਕਿ ਭਰਾਵੋ, ਹੱਕ ਮੰਗਣ ਵਾਲੇ ਲੋਕਾਂ ਨੂੰ ਸਰਕਾਰ ਕਿਹੜੇ ਨਜ਼ਰੀਏ ਨਾਲ ਦੇਖਦੀ ਹੈ, ਕਿਹੜੇ ਨਜ਼ਰੀਏ ਨਾਲ ਉਹਨਾਂ ਨਾਲ ਪੇਸ਼ ਆਉਂਦੀ ਹੈ। ਦਿੱਲੀ ਵਾਲੇ ਅੰਦੋਲਨ ਤੋਂ ਬਾਅਦ ਰਹਿੰਦੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਐਮਐਸਪੀ ਦੀ ਵੱਡੀ ਲੜਾਈ, ਲਖੀਮਪੁਰ ਖੀਰੀ ਵਾਲੀ ਘਟਨਾ, ਦੋ ਹਜ਼ਾਰ ਤੇਈ ਬਿਜਲੀ ਐਕਟ ਜਿਹੜਾ ਸਰਕਾਰ ਨੇ ਲਾਗੂ ਕੀਤਾ ਨੂੰ ਰੱਦ ਕਰਾਉਣ ਵਾਸਤੇ, ਉਸ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਆਪਾਂ ਸੰਘਰਸ਼ ਵਿੱਢਿਆ, ਜਿਹੜਾ ਪੂਰੇ ਦੇਸ਼ ਦੇ ਵਿੱਚ ਦਿਨ ਪਰ ਦਿਨ ਆਪਣੀਆਂ ਪੈੜਾਂ ਛੱਡਦਾ ਜਾ ਰਿਹਾ ਤੇ ਸੰਘਰਸ਼ ਨੂੰ ਬਲ ਮਿਲ ਰਿਹਾ। ਪਰ ਦੇਸ਼ ਦੇ ਵਿੱਚ ਰਾਜ ਕਰਨ ਵਾਲੇ ਲੋਕ ਕਿਹੜੇ ਤਰੀਕੇ ਨਾਲ ਸਾਨੂੰ ਆਪਣੀਆਂ ਮੰਗਾਂ ਮਨਾਉਣ ਵਾਸਤੇ ਜਾਣ ਤੋਂ, ਸਾਡੀ ਆਵਾਜ਼ ਦਿੱਲੀ ਦੇ ਸਰਕਾਰ ਦੇ ਕੰਨਾਂ ਵਿੱਚ ਪਹੁੰਚਾਉਣ ਵਾਸਤੇ ਜਾਣ ਤੋਂ ਰੋਕਿਆ, ਤਾਂ ਬਾਰਡਰਾਂ ਦੇ ਉੱਤੇ ਵੱਡੀਆਂ ਵੱਡੀਆਂ ਕੰਧਾਂ, ਕਿੱਲ ਪੱਤੀਆਂ, ਜਿੰਨਾ ਵੀ ਪ੍ਰਬੰਧ ਹੋਇਆ ਤਾਂ ਉਸ ਤਰੀਕੇ ਨਾਲ ਕੀਤਾ। ਸਾਨੂੰ ਉਸ ਗੱਲ ਦਾ ਵੀ ਗੁੱਸਾ ਨਹੀਂ ਕਿ ਠੀਕ ਹੈ ਸਰਕਾਰ ਰੋਕਣ ਤੇ ਜ਼ੋਰ ਲਾਉਂਦੀ ਆ, ਤੋੜੇ ਜਾ ਸਕਦੇ ਸੀ, ਪਰ ਦੁੱਖ ਸਾਨੂੰ ਇਸ ਗੱਲ ਦਾ ਹੈ ਕਿ ਸਾਡੇ ਸੈਂਕੜੇ ਕਿਸਾਨ, ਸਰ ਬਜ਼ੁਰਗ, ਨੌਜਵਾਨ ਭਰਾ ਫੱਟੜ ਹੋਏ, ਸਾਡੇ ਨੌਜਵਾਨ ਲੱਤਾਂ ਤੋਂ ਅਪਾਹਜ ਹੋ ਗਏ, ਅੱਖਾਂ ਚਲੀਆਂ ਗਈਆਂ। ਸਭ ਤੋਂ ਵੱਡੀ ਘਟਨਾ ਕਿ ਸਾਡਾ ਉਹ ਨੌਜਵਾਨ ਸ਼ੁਭਕਰਨ ਸਿੰਘ, ਉਹਦੇ ਸਿਰ ਵਿੱਚ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਗਏ। ਸਾਡੇ ਪੁਲਿਸ ਪ੍ਰਸ਼ਾਸਨ ਨਾਲ ਲੜਾਈ ਨਹੀਂ, ਸਾਡੀ ਇੱਥੋਂ ਦੇ ਦੇਸ਼ ਦੇ ਕਿਸੇ ਅਧਿਕਾਰੀ ਨਾਲ ਲੜਾਈ ਨਹੀਂ, ਸਾਡੀ ਲੜਾਈ ਤਾਂ ਦੇਸ਼ ਦੇ ਸਿਸਟਮ ਦੇ ਨਾਲ ਹੈ ਕਿ ਰਾਜ ਕਰਨ ਵਾਲਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ, ਜਿਹੜਾ ਪੂਰੇ ਦੇਸ਼ ਦੇ ਤੇ ਵੱਖ-ਵੱਖ ਸੂਬਿਆਂ ਦੇ ਪੂਰੇ ਦੇਸ਼ ਦਾ ਜ਼ਿੰਮੇਵਾਰ ਹੈ, ਉਹ ਕਿਸ ਤਰੀਕੇ ਨਾਲ ਸਾਡੇ ਦੇਸ਼ ਦੇ ਲੋਕਾਂ ਦੇ ਉੱਤੇ ਅਤਿਆਚਾਰ ਕਰਦਾ ਹੈ ਜਾਂ ਉਹਨਾਂ ਦੀਆਂ ਦੇਸ਼ ਦੇ ਹਰ ਇੱਕ ਵਰਗ ਦੀਆਂ ਸਮੱਸਿਆਵਾਂ ਸੁਣ ਕੇ ਉਹਨਾਂ ਦੇ ਹੱਲ ਕਰਨ ਦੇ ਯਤਨ ਕਰਦੀ ਹੈ ਸਰਕਾਰ। ਪਰ ਸਾਡੇ ਉੱਤੇ ਅਜਿਹੇ ਉਹਨਾਂ ਨੇ ਆਰਡਰ ਚਾੜੇ, ਹੁਕਮ ਦਿੱਤੇ, ਉਹ ਪੁਲਿਸ ਪ੍ਰਸ਼ਾਸਨ ਨੂੰ ਤੇ ਇੱਥੋਂ ਦੇ ਦੇਸ਼ ਦੇ ਅਫਸਰਾਂ ਨੂੰ, ਉਹ ਚਾਹੇ ਹਰਿਆਣੇ ਦੇ ਹੋਣ ਚਾਹੇ ਵੱਖ-ਵੱਖ ਸਟੇਟਾਂ ਦੇ, ਜਿੱਥੇ ਵੀ ਸਾਡੇ ਮੋਰਚੇ ਲੱਗੇ, ਧਰਨੇ ਪ੍ਰਦਰਸ਼ਨ ਹੋਏ, ਚਾਹੇ ਪੰਜਾਬ ਚਾਹੇ ਵੱਖ-ਵੱਖ ਸੂਬਿਆਂ ਦੀ ਗੱਲ ਕਰ ਲਓ, ਪਰ ਅੰਨ੍ਹਾ ਤਸ਼ੱਦਦ ਹਰਿਆਣੇ ਦੇ ਪ੍ਰਸ਼ਾਸਨ ਨੇ ਉਹ ਦੇਸ਼ ਦੀ ਸਰਕਾਰ ਵੱਲੋਂ ਦਿੱਤੇ ਹੋਏ ਹੁਕਮਾਂ ਦਾ ਸਾਡੇ ਤੇ ਢਾਇਆ। ਭਰਾਵੋ, ਉਸ ਰੋਸ ਦੇ ਵਿੱਚੋਂ ਕਿ ਸਾਡੇ ਉੱਤੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਅਸੀਂ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਚੱਲੇ, ਸਾਡੀਆਂ ਫਸਲਾਂ ਰੁਲਦੀਆਂ, ਸਾਡੀ ਨੌਜਵਾਨੀ ਜੇ ਇੱਥੇ ਸਾਡੇ ਦੇਸ਼ ਦੇ ਵਿੱਚ ਰੁਜ਼ਗਾਰ ਨਹੀਂ, ਪੜ੍ਹੇ ਲਿਖੇ ਬੇਰੁਜ਼ਗਾਰ ਫਿਰਦੇ ਐ, ਤਾਂ ਸਾਡੇ ਉਹ ਧੀਆਂ ਪੁੱਤ ਜਿਹੜਿਆਂ ਨੂੰ ਅਸੀਂ ਘਰੋਂ ਜੇ ਇੱਕ ਘੰਟਾ ਅੱਧਾ ਘੰਟਾ ਲੇਟ ਹੋ ਜੇ ਫੋਨ ਕਰ ਕਰ ਪਤਾ ਕਰਦੇ ਆ ਕਿ ਕਿੱਥੇ ਹੋ, ਤਾਂ ਸਾਨੂੰ ਸਾਡੀਆਂ ਉਹ ਧੀਆਂ ਤੇ ਪੁੱਤ ਵਿਦੇਸ਼ਾਂ ਵੱਲ ਭੇਜਣੇ ਪੈ ਰਿਹਾ, ਜਹਾਜ਼ਾਂ ਦੀਆਂ ਟਾਕੀਆਂ ਨੂੰ ਹੱਥ ਪਾ ਰਹੇ ਐ, ਸੁਸਾਈਡ ਕਰਦੇ ਐ, ਧਰਨੇ ਮੁਜ਼ਾਹਰੇ ਕਰਦੇ ਆ। ਇੱਥੇ ਬੇਰੁਜ਼ਗਾਰ ਟੀਚਰ ਵਾਟਰ ਵਰਕਸ ਵਾਲੇ ਹੋ ਗਏ, ਜਿੰਨੇ ਅਦਾਰਿਆਂ ਦੇ ਵਿੱਚ ਪ੍ਰਾਈਵੇਟ ਦੇ ਵਿੱਚ ਹੈ ਕਿ ਸਾਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਜਾਣ, ਸਾਡੇ ਰੁਜ਼ਗਾਰ ਦਾ ਪ੍ਰਬੰਧ ਕਰੇ, ਪਰ ਉਹਨਾਂ ਨੂੰ ਮਿਲਦਾ ਕੀ ਹੈ? ਡਾਂਗਾਂ, ਖੁਦਕੁਸ਼ੀਆਂ ਕਰਨ ਤੇ ਮਜਬੂਰ, ਟੈਂਕੀਆਂ ਤੇ ਚੜ੍ਹਦੇ ਆ ਸਾਡੇ ਨੌਜਵਾਨ, ਕਿਉਂਕਿ ਪੈਂਤੀ ਪੈਂਤੀ ਤੀਹ ਤੀਹ ਸਾਲ ਉਹਨਾਂ ਨੇ ਪੜ੍ਹਾਈਆਂ ਦੇ ਵਿੱਚ ਗਾਲੇ। ਉਹ ਪਰਿਵਾਰਾਂ ਦੀ ਹਾਲਤ ਮਾੜੀ ਜਿਹੜਿਆਂ ਨੇ ਆਪੋ ਆਪਣੇ ਘਰਾਂ ਦੇ ਸਮਾਨ ਵੀ ਵੇਚ ਕੇ ਬੱਚਿਆਂ ਨੂੰ ਪੜ੍ਹਾਇਆ ਕਿ ਰੁਜ਼ਗਾਰ ਦੇ ਉੱਤੇ ਲੱਗ ਜੂ। ਇਹ ਆਸਾਂ ਰੱਖੀਆਂ ਦੇਸ਼ ਦੇ ਰਾਜ ਕਰਨ ਵਾਲੇ ਲੋਕਾਂ ਤੋਂ, ਪਰ ਉਹਨਾਂ ਦੇ ਬਦਲੇ ਮਿਲਦਾ ਕੀ ਹੈ ਕਿ ਅਸੀਂ ਜੇ ਕਿਸਾਨਾਂ ਦੀ ਲੜਾਈ, ਮਜ਼ਦੂਰਾਂ ਦੀ ਲੜਾਈ, ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਚੱਲੇ ਕਿ ਸਾਡੀਆਂ ਫਸਲਾਂ ਦੇ ਸਮਰਥਨ ਮੁੱਲ ਦਿੱਤੇ ਜਾਣ। ਸਾਡੀਆਂ ਲਖੀਮਪੁਰ ਖੀਰੀ ਦੇ ਵਿੱਚ ਜਿੱਡੇ ਹਮਲੇ ਹੋਏ, ਸਾਡੇ ਉਹ ਚਾਰ ਭਰਾ ਤੇ ਇੱਕ ਪੱਤਰਕਾਰ ਵੀਰ ਸ਼ਹੀਦ ਕੀਤਾ ਗਿਆ ਇੱਥੋਂ ਦੇ ਰਾਜ ਕਰਨ ਵਾਲੇ ਲੋਕਾਂ ਦੇ ਮੰਤਰੀਆਂ ਦੇ ਬੇਟਿਆਂ ਨੇ ਗੱਡੀਆਂ ਚੜਾ ਕੇ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਤਾਂ ਉਹਦੇ ਬਦਲੇ ਇੱਥੋਂ ਜੇ ਆਵਾਜ਼ ਬੁਲੰਦ ਹੁੰਦੀ ਹੈ ਤਾਂ ਸਿੱਧੀਆਂ ਗੋਲੀਆਂ ਤੁਹਾਨੂੰ ਦਿੱਤੀਆਂ ਜਾਂਦੀਆਂ। ਸਾਡੇ ਨੌਜਵਾਨ ਜਿਹੜੇ ਅੰਦੋਲਨਾਂ ਦੇ ਵਿੱਚ ਮੂਹਰੇ ਹੋ ਕੇ ਹੱਕਾਂ ਦੀ ਆਵਾਜ਼ ਬੁਲੰਦ ਕਰਦੇ ਆ ਤਾਂ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਸਾਡੇ ਉਹ ਸ਼ਹੀਦ ਹੈ, ਪਰ ਸਰਕਾਰ ਵਾਸਤੇ ਅਸੀਂ ਲੋਕ ਕੀੜੇ ਮਕੌੜੇ ਆ ਭਰਾਵੋ, ਕਿਉਂਕਿ ਭੁੱਖ ਮਰੀ ਦੇ ਨਾਲ ਲੜਨ ਵਾਲਾ ਦੇਸ਼ ਆ। ਦੇਸ਼ ਦੇ ਵਿੱਚ ਭੁੱਖ ਮਰੀ ਜਿੱਡੀ ਵੱਡੀ ਸੀ, ਬੈਠੇ ਆ ਸਿਆਣੇ ਬਜ਼ੁਰਗ ਕਿ ਠੂਠਾ ਚੱਕ ਕੇ ਜੇ ਇੰਦਰਾ ਗਾਂਧੀ ਦੇ ਪੰਜਾਬ ਦੇ ਵਿੱਚੋਂ ਦੇਸ਼ ਦੇ ਲੋਕਾਂ ਤੋਂ ਮੰਗਣ ਆਈ ਕਿ ਅਨਾਜ ਪੈਦਾ ਕਰੋ, ਤਾਂ ਅੱਜ ਸਾਨੂੰ ਉਸ ਅਨਾਜ ਨੂੰ ਸਮਰਥਨ ਮੁੱਲ ਤੇ ਆਪੋ ਆਪਣੇ ਘਰ ਪਰਿਵਾਰ ਚਲਾਉਣ ਤੇ ਬੱਚਿਆਂ ਦੇ ਭਵਿੱਖ ਬਣਾਉਣ ਵਾਸਤੇ ਜੇ ਅਸੀਂ ਭੰਡਾਰ ਭਰਤੇ।